ਸਵਾਗਤ ਹੈ ਇਸ ਚੈਨਲ ਤੇ ਤੁਹਾਡਾ, ਮੈਂ ਹਾਂ ਸਤਵੀਰ ਕੌਰ ਮਾਨ। ਸਤਿ ਸ੍ਰੀ ਅਕਾਲ। ਅੱਜ ਆਪਾਂ ਬ੍ਰੈਡ ਪਕੌੜੇ ਬਣਾਵਾਂਗੇ। ਬ੍ਰੈਡ ਪਕੌੜੇ ਤੇ ਪਾਲਕ ਪਕੌੜੇ ਤੇ ਆਪਾਂ ਜਿਵੇਂ ਆਲੂਆਂ ਦੇ ਪਕੌੜੇ ਹਰ ਇੱਕ ਭੈਣਾਂ ਬਣਾ ਲੈਂਦੀਆਂ, ਪਰ ਆਪਾਂ ਜਿਹੜੇ ਅੱਜ ਬ੍ਰੈਡ ਪਕੌੜੇ ਬਣਾਵਾਂਗੇ ਉਹ ਆਪਾਂ ਅੱਜ ਵੱਖਰੇ ਢੰਗ ਨਾਲ ਬਣਾਵਾਂਗੇ। ਆਲੂ ਪਹਿਲ ਸਭ ਤੋਂ ਪਹਿਲਾਂ ਆਪਾਂ ਆਲੂਆਂ ਨੂੰ ਉਬਾਲਾਂਗੇ। ਆਓ ਤੁਹਾਨੂੰ ਦੱਸਦੇ ਹਾਂ। ਆਪਾਂ ਆਲੂ ਇਸ ਤਰ੍ਹਾਂ ਉਬਾਲ ਲਏ ਸੀਗੇ। ਆਲੂਆਂ ਨੂੰ ਆਪਾਂ ਕੁੱਕਰ ਵਿੱਚ ਚਾਰ ਸੀਟੀਆਂ ਲਵਾਤੀਆਂ ਸੀਗੀਆਂ, ਉਹਦੀ ਭਾਫ ਵਿੱਚ ਹੀ ਛੱਡ ਕੇ ਤੇ ਆਲੂ ਬਹੁਤ ਵਧੀਆ ਬਣ ਗਏ। ਇਸ ਤਰ੍ਹਾਂ ਆਪਾਂ ਉਹਨਾਂ ਨੂੰ ਮੈਸ਼ ਕਰ ਲਿਆ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ ਵਾ। ਇਹਦੇ ਵਿੱਚ ਆਪਾਂ ਹੁਣ ਸਭ ਤੋਂ ਪਹਿਲਾਂ ਲੂਣ ਪਾਵਾਂਗੇ। ਲੂਣ ਮਿਰਚ ਆਪਾਂ ਆਪਣੇ ਹਿਸਾਬ ਮੁਤਾਬਕ ਪਾਉਣੀ ਹੈ ਵੀ ਜਿੰਨਾ ਕੁ ਆਪਾਂ ਖਾਂਦੇ ਆ, ਜਿੰਨਾ ਕੁ ਆਪਾਂ ਨੂੰ ਟੇਸਟ ਵਧੀਆ ਲੱਗਦਾ। ਲੂਣ ਵੱਧ ਘੱਟ ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਆ। ਹਰੀ ਮਿਰਚ ਵੀ ਇਹਦੇ ਵਿੱਚ ਪਾ ਸਕਦੇ ਆ। ਆਪਾਂ ਲਾਲ ਮਿਰਚ ਥੋੜ੍ਹੀ ਪਾਵਾਂਗੇ, ਕਿਉਂਕਿ ਜਦੋਂ ਹਰੀ ਮਿਰਚ ਆਪਾਂ ਪਾਉਂਦੇ ਆ ਤਾਂ ਫਿਰ ਬੱਚੇ ਦੇ ਮੂੰਹ ਵਿੱਚ ਜਦੋਂ ਮਿਰਚ ਇੱਕਦਮ ਲੱਗਦੀ ਆ ਤਾਂ ਫਿਰ ਉਹ ਜ਼ਿਆਦਾ ਕੌੜਾ ਲੱਗਦਾ। ਇਸ ਕਰਕੇ ਅੱਜ ਆਪਾਂ ਲਾਲ ਮਿਰਚ ਹੀ ਥੋੜ੍ਹੀ ਜਿਹੀ ਪਾਵਾਂਗੇ ਤਾਂ ਕਿ ਉਹਦਾ ਕਲਰ ਵੀ ਵਧੀਆ ਆ ਸਕੇ। ਧਨੀਆ ਪਾਊਡਰ ਪਾ ਲਵਾਂਗੇ। ਤੁਸੀਂ ਹੋਰ ਵੀ ਮਸਾਲੇ ਇਹਦੇ ਵਿੱਚ ਐਡ ਕਰ ਸਕਦੇ ਆ, ਜਿਵੇਂ ਜਿਹੜੀ ਵੀ ਚੀਜ਼ ਆਪਾਂ ਨੂੰ ਵਧੀਆ ਲੱਗਦੀ ਆ। ਥੋੜ੍ਹੀ ਬਹੁਤੀ ਹਲਦੀ ਪਾਉਣੀ ਆ, ਉਹ ਵੀ ਆਪਾਂ ਪਾ ਸਕਦੇ ਹੁੰਨੇ ਆ। ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਵਧੀਆ ਲੱਗਦੀਆਂ ਮਸਾਲਿਆਂ ਦੇ ਤੌਰ ਤੇ, ਉਹ ਤੁਸੀਂ ਇਹਦੇ ਵਿੱਚ ਪਾ ਸਕਦੇ ਆ। ਆਲੂਆਂ ਦਾ ਜਿਹੜਾ ਆਪਾਂ ਆਹ ਬਣਾਇਆ ਪੇਸਟ, ਉਹ ਇਸ ਤਰ੍ਹਾਂ ਬਣ ਗਿਆ, ਵਧੀਆ ਬਣ ਗਿਆ ਵਾ। ਇਹਦੇ ਵਿੱਚ ਆਪਾਂ ਕੋਈ ਵੀ ਡਲੀ ਜਿਹੀ ਨਹੀਂ ਰਹਿਣ ਦੇਣੀ। ਚਮਚੇ ਨਾਲ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਹੁਣ ਆਪਾਂ ਸਭ ਤੋਂ ਪਹਿਲਾਂ ਵੇਸਣ ਲੈ ਲਿਆ। ਵੇਸਣ ਵਿੱਚ ਵੀ ਆਪਾਂ ਥੋੜ੍ਹਾ ਨਮਕ ਪਾਵਾਂਗੇ, ਕਿਉਂਕਿ ਆਲੂਆਂ ਦੇ ਵਿੱਚ ਪਾਇਆ ਹੋਇਆ ਇਹ ਬ੍ਰੈਡ ਨੂੰ ਲੱਗੂਗਾ ਤੇ ਫਿਰ ਇਹਦਾ ਟੇਸਟ ਵਧੀਆ ਲੱਗੂਗਾ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਲਾਲ ਮਿਰਚ ਪਾ ਦਾਂਗੇ ਤੇ ਇਹਨੂੰ ਆਪਾਂ ਹੁਣ ਘੋਲ ਬਣਾਉਣੇ ਆ ਇਹਦਾ ਪਾਣੀ ਨਾਲ ਇਸ ਤਰ੍ਹਾਂ। ਇਹ ਜ਼ਿਆਦਾ ਗਾੜ੍ਹਾ ਨਹੀਂ ਰੱਖਣਾ, ਥੋੜ੍ਹਾ ਜਿਹਾ ਆਪਾਂ ਪਤਲਾ ਹੀ ਰੱਖਾਂਗੇ। ਬ੍ਰੈਡ ਨੂੰ ਹੁਣ ਆਪਾਂ ਸਭ ਤੋਂ ਪਹਿਲਾਂ ਆਹ ਜਿਹੜੀਆਂ ਕੰਨੀਆਂ ਇਹਦੀਆਂ ਇਹ ਲਾਵਾਂਗੇ। ਇਹ ਲਾਹ ਕੇ ਆਪਾਂ ਸਿੱਟਣੀਆਂ ਨਹੀਂ, ਇਹ ਵੇਸਟ ਨਹੀਂ ਹੈਗੀਆਂ, ਇਹ ਵੀ ਆਪਾਂ ਵਰਤਾਂਗੇ। ਇਸ ਤਰ੍ਹਾਂ ਲਾਹ ਦਿਓ। ਬਣਾ ਤਾਂ ਆਪਾਂ ਇਸ ਤਰ੍ਹਾਂ ਵੀ ਸਕਦੇ ਹਾਂ, ਪਰ ਫਿਰ ਉਹ ਕੰਨੀਆਂ ਥੋੜ੍ਹੀਆਂ ਜਿਹੀਆਂ ਜਿਹੜੀਆਂ ਹੁੰਦੀਆਂ, ਜਦੋਂ ਆਪਾਂ ਵੇਸਣ ਲਾਵਾਂਗੇ ਤਾਂ ਜ਼ਿਆਦਾ ਮੋਟੀਆਂ ਬਣ ਜਾਂਦੀਆਂ, ਫਿਰ ਉਹ ਦੇਖਣ ਨੂੰ ਐਂ ਬਾਹਲਾ ਉਹ ਮੋਟੇ ਜਿਹੇ ਬਾਹਲੇ ਲੱਗਦੇ ਆ। ਇਸ ਤਰ੍ਹਾਂ ਆਪਾਂ ਲਾਵਾਂਗੇ ਇਸ ਤਰ੍ਹਾਂ ਸਾਰੀਆਂ। ਜੇ ਤੁਸੀਂ ਨਹੀਂ ਲਾਉਣੀਆਂ ਤਾਂ ਆਪਾਂ ਦੂਜੋਂ ਵੀ ਬਣਾ ਕੇ ਦਿਖਾਵਾਂਗੇ। ਹੁਣ ਇਹਨੂੰ ਆਪਾਂ ਵੇਸਣ ਲਾਵਾਂਗੇ, ਜਿਹੜਾ ਆਪਾਂ ਵੇਸਣ ਦਾ ਘੋਲ ਬਣਾ ਲਿਆ ਸੀਗਾ ਇਹ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਵੇਸਣ ਵਿੱਚ ਭਿਉਂ ਲਵਾਂਗੇ। ਚਕਲੇ ਤੇ ਇਸ ਤਰ੍ਹਾਂ ਰੱਖ ਕੇ ਇਹਦੇ ਉੱਪਰ ਹੁਣ ਆਪਾਂ ਆਲੂ ਪਾਵਾਂਗੇ। ਇਸ ਤਰ੍ਹਾਂ ਭਰ ਲੈਣੇ ਆ। ਇੱਕ ਆਪਾਂ ਚੀਜ਼ ਲਈ ਆ ਮੋਜ਼ਰੇਲਾ ਚੀਜ਼। ਦੁੱਧ ਵਾਲੀਆਂ ਦੁਕਾਨਾਂ ਤੇ, ਇਹ ਡੈਰੀਆਂ ਤੇ ਆਮ ਹੀ ਪਿਆ ਹੁੰਦਾ, ਤੁਸੀਂ ਉੱਥੋਂ ਬੜੇ ਆਸਾਨ ਤਰੀਕੇ ਨਾਲ ਮਿਲ ਜਾਂਦੀ ਆ ਤੇ ਤੁਸੀਂ ਉੱਥੋਂ ਵੀ ਲੈ ਸਕਦੇ ਆ। ਇਸ ਤਰ੍ਹਾਂ ਇਹਨੂੰ ਵਿੱਚ ਭਰ ਦੇਵਾਂਗੇ। ਹੁਣ ਇਹਨੂੰ ਦੂਸਰੇ ਨੂੰ ਵੀ ਇਸ ਤਰ੍ਹਾਂ ਆਪਾਂ ਡੁਬੋ ਕੇ ਇਹਦੇ ਉੱਪਰ ਰੱਖ ਦੇਵਾਂਗੇ। ਚੰਗੀ ਤਰ੍ਹਾਂ ਇਸ ਤਰ੍ਹਾਂ ਉੱਪਰੋਂ ਥੋੜ੍ਹਾ ਜਿਹਾ ਨੱਪ ਦੇਵਾਂਗੇ ਤੇ ਦੋਨੇ ਪਾਸੇ ਆਪਾਂ ਇਹਦਾ ਵੇਸਣ ਦਾ ਘੋਲ ਇਸ ਤਰ੍ਹਾਂ ਲਗਾ ਕੇ ਇਸ ਤਰ੍ਹਾਂ। ਤੇ ਇਹਨੂੰ ਆਪਾਂ ਹੁਣ ਤੇਲ ਆਪਾਂ ਕੜਾਹੀ ਵਿੱਚ ਧਰ ਲਿਆ ਸੀਗਾ ਤੇ ਆਪਾਂ ਤੇਲ ਵਿੱਚ ਛੱਡ ਦਵਾਂਗੇ। ਤੇਲ ਉਦੋਂ ਤੇਲ ਵਿੱਚ ਛੱਡਣਾ ਜਦੋਂ ਤੇਲ ਜਮਾਂ ਭਾਫਾਂ ਛੱਡਣ ਲੱਗ ਜੇ। ਇਸ ਤਰ੍ਹਾਂ ਆਪਾਂ ਵਿੱਚ ਪਾ ਦੇਵਾਂਗੇ। ਇਹਨੂੰ ਆਪਾਂ ਹਿਲਾਉਣਾ ਨਹੀਂ ਹੈਗਾ ਗਾ, ਹਲੇ ਇਹਨੂੰ ਫਰਾਈ ਹੋਣ ਦਿਓ, ਕਿਉਂਕਿ ਜਦੋਂ ਆਪਾਂ ਕੱਚਾ ਹਿਲਾਵਾਂਗੇ ਤਾਂ ਫਿਰ ਇਹਦੇ ਟੁੱਟਣ ਦਾ ਡਰ ਹੁੰਦਾ ਵਾ। ਹੁਣ ਆਪਾਂ ਇਸੇ ਤਰ੍ਹਾਂ ਇਹਦਾ ਪਾਸਾ ਪਲਟ ਦੇਣਾ। ਪਲਟ ਦਿੱਤਾ ਆਪਾਂ ਇਸ ਤਰ੍ਹਾਂ, ਦੋਨਾਂ ਪਾਸਾਂ ਤੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਤੇ ਇਹ ਬਹੁਤ ਵਧੀਆ ਤੇ ਟੇਸਟੀ ਬਣ ਜਾਂਦਾ। ਹੁਣ ਇਹਨੂੰ ਆਪਾਂ ਕਰਦ ਨਾਲ ਇਸ ਤਰ੍ਹਾਂ ਦੋ ਪੀਸ ਬਣਾਉਣੇ ਆ, ਦੋ ਵੀ ਬਣਾ ਸਕਦੇ ਆ, ਚਾਰ ਬਣਾਉਣੇ ਆ ਆਪਾਂ ਚਾਰ ਵੀ ਬਣਾ ਸਕਦੇ ਆ। ਇਸ ਤਰ੍ਹਾਂ ਦੇਖੋ ਕਿੰਨੇ ਵਧੀਆ ਬਣ ਗਏ ਆ। ਹੁਣ ਆਪਾਂ ਇਹਦੀਆਂ ਕੰਨੀਆਂ ਨਹੀਂ ਲਾਉਣੀਆਂ ਗੀਆਂ, ਹੁਣ ਆਪਾਂ ਕੰਨੀਆਂ ਦੇ ਨਾਲ ਹੀ ਬਣਾਵਾਂਗੇ। ਇਸ ਤਰ੍ਹਾਂ ਉਸੇ ਤਰ੍ਹਾਂ ਆਪਾਂ ਇੱਕ ਪਾਸਾ ਇਹਦਾ ਬੇਸਣ ਵਿੱਚ ਡੁਬੋ ਲੈਣਾ ਤੇ ਉਸੇ ਤਰ੍ਹਾਂ ਆਪਾਂ ਇਹਦੇ ਵਿੱਚ ਆਲੂ ਭਰ ਦੇਣੇ ਆ। ਇਸ ਤਰ੍ਹਾਂ ਇਸ ਤਰ੍ਹਾਂ ਆਲੂ ਭਰ ਕੇ ਇਹਦੇ ਵਿੱਚ ਤੁਸੀਂ ਪਨੀਰ ਵੀ ਪਾ ਸਕਦੇ ਆ। ਜੇ ਘਰ ਦਾ ਪਨੀਰ ਆ, ਜਿਵੇਂ ਆਪਣੇ ਘਰੇ ਪਸ਼ੂ ਰੱਖੇ ਹੁੰਦੇ, ਆਪਾਂ ਘਰੇ ਪਨੀਰ ਬਣਾ ਲੈਂਦੇ ਆ, ਉਹ ਵੀ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਪਾ ਸਕਦੇ ਆ। ਇਹ ਥੋੜ੍ਹਾ ਜਿਹਾ ਆਪਾਂ ਜ਼ਿਆਦਾ ਪਾਵਾਂਗੇ ਇਸ ਤਰ੍ਹਾਂ। ਹੁਣ ਦੂਸਰੇ ਪੀਸ ਨੂੰ ਵੀ ਆਪਾਂ ਇਸੇ ਤਰ੍ਹਾਂ ਬੇਸਣ ਵਿੱਚ ਇਸ ਤਰ੍ਹਾਂ ਡੁਬੋ ਲਵਾਂਗੇ ਤੇ ਇਹਨੂੰ ਆਪਾਂ ਉੱਪਰ ਉਸੇ ਤਰ੍ਹਾਂ ਰੱਖ ਦਵਾਂਗੇ। ਇਸ ਤਰ੍ਹਾਂ ਹੀ ਰੱਖ ਦੇਣਾ ਤੇ ਉੱਪਰੋਂ ਇਸ ਤਰ੍ਹਾਂ ਨੱਪ ਦਵਾਂਗੇ ਤੇ ਵੇਸਣ ਦੇ ਵਿੱਚ ਹੀ ਡੁਬੋਵਾਂਗੇ ਫੇਰ ਇਹਨੂੰ ਇਸ ਤਰ੍ਹਾਂ। ਬੇਸਣ ਦੇ ਨਾਲ ਇਹ ਆ ਵੀ ਜੁੜ ਜਾਂਦਾ ਵਾ ਚੰਗੀ ਤਰ੍ਹਾਂ। ਤੇ ਇਸੇ ਤਰ੍ਹਾਂ ਆਪਾਂ ਇਹਨੂੰ ਤੇਲ ਵਿੱਚ ਛੱਡ ਦਵਾਂਗੇ। ਹੁਣ ਇਹਨੂੰ ਆਪਾਂ ਦੁਬਾਰਾ ਫੇਰ ਥੱਲ ਦਵਾਂਗੇ, ਚੰਗੀ ਤਰ੍ਹਾਂ ਰੜ ਜੂਗਾ। ਹਾਲੇ ਥੋੜ੍ਹਾ ਜਿਹਾ ਉਹ ਲੱਗਦਾ ਵਾ ਜਿਵੇਂ ਕੱਚਾ ਹੁੰਦਾ ਵਾ, ਤੇ ਫਿਰ ਇਹਨੂੰ ਆਪਾਂ ਕੱਟ ਕੇ ਇਹਦੇ ਉਸੇ ਤਰ੍ਹਾਂ ਚਾਰ ਪੀਸ ਬਣਾ ਲਵਾਂਗੇ। ਇਹਨੂੰ ਇਸ ਤਰ੍ਹਾਂ ਬਣ ਗਿਆ, ਆਪਾਂ ਇਸ ਨੂੰ ਕੱਢ ਲਿਆ ਵਾ। ਹੁਣ ਆਪਾਂ ਜਦੋਂ ਇਹਦੇ ਪੀਸ ਬਣਾਵਾਂਗੇ ਨਾ, ਜਿਹੜੀ ਮੋਜ਼ਰੇਲਾ ਚੀਜ਼ ਆਪਾਂ ਪਾਉਂਦੇ ਆ ਨਾ, ਉਹ ਬਹੁਤ ਵਧੀਆ ਲੱਗਦੀ ਆ ਤੇ ਸੋਹਣਾ ਲੱਗਦਾ ਦੇਖਣ ਨੂੰ ਤੇ ਸਵਾਦ ਵੀ ਬਹੁਤ ਬਣਦਾ ਵਾ। ਇਸ ਤਰ੍ਹਾਂ ਇਹਨੂੰ ਰੱਖ ਲਵਾਂਗੇ। ਹੁਣ ਆਪਾਂ ਉਸੇ ਤਰ੍ਹਾਂ ਇਹਦੇ ਪੀਸ ਕਰਾਂਗੇ। ਕਰਦ ਥੋੜ੍ਹੀ ਜਿਹੀ ਤਿੱਖੀ ਹੋਵੇ ਤੇ ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਠੰਡਾ ਕਰਕੇ ਵੀ ਕੱਟ ਸਕਦੇ ਹਾਂ। ਇਹ ਗਰਮ ਜ਼ਿਆਦੇ ਆ। ਇਸੇ ਤਰ੍ਹਾਂ ਇਹਦਾ ਇਸ ਤਰ੍ਹਾਂ ਪੀਸ ਬਣਾ ਦੇਣਾ ਆਪਾਂ। ਇਹਨੂੰ ਕੱਟ ਲਓ ਇਸ ਤਰ੍ਹਾਂ, ਠੰਡਾ ਹੋ ਗਿਆ ਥੋੜ੍ਹਾ ਜਿਹਾ। ਹੁਣ ਇਹਦੇ ਵਿੱਚ ਜਿਹੜੀ ਆਹ ਚੀਜ਼ ਹੁੰਦੀ ਹੈ, ਇਹ ਬਹੁਤ ਵਧੀਆ ਲੱਗਦੀ ਆ, ਮੋਜ਼ਰੇਲਾ ਚੀਜ਼, ਇਹਦੇ ਨਾਲ ਬਹੁਤ ਵਧੀਆ ਲੱਗਦਾ। ਇੱਕ ਹਿਸਾਬ ਦਾ ਪੀਜ਼ਾ ਟਾਈਪ ਬਣ ਜਾਂਦਾ, ਪੀਜ਼ਾ ਹੀ ਬਣ ਜਾਂਦਾ। ਇਹਨੂੰ ਖੋਲ੍ਹ ਕੇ ਦੇਖੋ ਇਸ ਤਰ੍ਹਾਂ।
ਬਹੁਤ ਟੇਸਟੀ ਬਣ ਜਾਂਦਾ, ਬੱਚੇ ਇਹਨੂੰ ਬੜੇ ਖੁਸ਼ ਹੋ ਕੇ ਖਾਂਦੇ ਆ। ਇਹਨੂੰ ਆਪਾਂ ਸੌਸ ਨਾਲ ਵਧੀਆ ਖਾ ਸਕਦੇ ਆ ਤੇ ਬਹੁਤ ਟੇਸਟੀ ਬਣ ਜਾਂਦੇ ਆ। ਦੇਖੋ ਇਹਨੂੰ ਖੋਲ ਕੇ ਇਸ ਤਰ੍ਹਾਂ। ਹੁਣ ਜਿਹੜੀਆਂ ਆਪਾਂ ਬ੍ਰੈਡ ਦੀਆਂ ਸਾਈਡਾਂ ਤੋਂ ਕੰਨੀਆਂ ਲਾਹੀਆਂ ਸੀ, ਉਹਨੂੰ ਆਪਾਂ ਇਸ ਤਰ੍ਹਾਂ ਭੋਰ ਚੋਰ ਕਰ ਲੈਣਾ। ਜੇ ਤਾਂ ਧੁੱਪ ਹੋਵੇ ਤਾਂ ਧੁੱਪੇ ਆਪਾਂ ਇਹਨੂੰ ਦਸ ਕੁ ਮਿੰਟ ਪਾ ਕੇ ਇਹਨੂੰ ਕੁਰਕਰਾ ਜਿਹਾ ਕਰ ਲੈਣਾ। ਤੇ ਹੁਣ ਆਪਾਂ ਤਵਾ ਧਰਿਆ ਵਾ, ਤਵੇ ਦੇ ਉੱਪਰ ਇਹਨੂੰ ਥੋੜਾ ਜਿਹਾ ਸੇਕ ਲਵਾਵਾਂਗੇ ਤੇ ਇਹਦੀ ਵੀ ਆਪਾਂ ਇੱਕ ਹੋਰ ਆਈਟਮ ਬਣਾਉਨੇ ਆ ਵੀ ਬਹੁਤ ਟੇਸਟੀ ਬਣਦੀ ਆ। ਹੁਣ ਇਹਨੂੰ ਆਪਾਂ ਤਵੇ ਤੇ ਪਾਵਾਂਗੇ। ਤਵੇ ਤੇ ਜ਼ਿਆਦਾ ਸੇਕ ਵੀ ਨਹੀਂ ਲਵਾਉਣਾ, ਇਹ ਨਾ ਹੋਵੇ ਸਾਰਾ ਮੱਚ ਜੇ। ਜਿਵੇਂ ਆਪਾਂ ਦਸ ਮਿੰਟ ਧੁੱਪ ਲਵਾਉਣੇ ਹੁੰਦੇ ਆ, ਇਹਨੂੰ ਥੋੜਾ ਜਿਹਾ ਰੋਸਟ ਜਿਹਾ ਕਰਾਂਗੇ ਆਪਾਂ। ਇਸ ਤਰ੍ਹਾਂ ਹਿਲਾ ਦਾਂਗੇ। ਕਈ ਵਾਰੀ ਕੀ ਹੁੰਦਾ, ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਇਹ ਚੀਜ਼ ਵੇਸਟ ਆ ਤੇ ਆਪਾਂ ਸਿੱਟ ਦਈਏ। ਜਿਹੜੀ ਖਾਣ ਵਾਲੀ ਚੀਜ਼ ਹੁੰਦੀ ਆ, ਉਹ ਕੋਈ ਵੀ ਵੇਸਟ ਨਹੀਂ ਹੁੰਦੀਗੀ। ਉਹ ਕਿਵੇਂ ਨਾ ਕਿਵੇਂ ਆਪਾਂ ਉਹਨੂੰ ਯੂਜ਼ ਕਰ ਕਰ ਹੀ ਸਕਦੇ ਹਾਂ, ਖਾ ਹੀ ਸਕਦੇ ਹਾਂ। ਇਸ ਤਰ੍ਹਾਂ ਇਹਨੂੰ ਆਪਾਂ ਮਾੜਾ ਮਾੜਾ ਸੇਕ ਲਵਾ ਕੇ ਤੇ ਹੱਥ ਨਾਲ ਵੀ ਆਪਾਂ ਇਹਨੂੰ ਦੇਖ ਕੇ ਵੀ ਇਸ ਤਰ੍ਹਾਂ ਕਰ ਦੋ। ਜਿਹੜੇ ਮੋਟੇ ਪੀਸ ਹੁੰਦੇ ਆ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਬਰੀਕ ਕਰਨਾ ਹੁੰਦਾ। ਇਸ ਤਰ੍ਹਾਂ ਬਿਲਕੁਲ ਐਂ ਬਰੀਕ ਕਰ ਲਓ। ਤਵਾ ਬਿਲਕੁਲ ਤੱਤਾ ਹੋ ਗਿਆ। ਤਵੇ ਨੂੰ ਆਪਾਂ ਹੁਣ ਗੈਸ ਨੂੰ ਬੰਦ ਕਰ ਦਵਾਂਗੇ, ਕਿਉਂਕਿ ਤਵਾ ਬਹੁਤ ਤੱਤਾ ਵਾ, ਇਹ ਨਾ ਹੋਵੇ ਮੱਚ ਹੀ ਜਾਵੇ। ਇਸ ਤਰ੍ਹਾਂ ਇਹਨੂੰ ਆਪਾਂ ਹੁਣ ਇਹਨੂੰ ਆਪਾਂ ਥਾਲ ਵਿੱਚ ਪਾ ਲਵਾਂਗੇ। ਜਿਹੜੇ ਮੋਟੇ ਪੀਸ ਆ, ਉਹਨਾਂ ਨੂੰ ਆਪਾਂ ਹੱਥਾਂ ਨਾਲ ਮੈਸ਼ ਕਰਾਂਗੇ ਇਸ ਤਰ੍ਹਾਂ। ਹੁਣ ਜਿਹੜੇ ਆਪਾਂ ਆਲੂ ਮੈਸ਼ ਕੀਤੇ ਸੀ, ਸਭ ਤੋਂ ਪਹਿਲਾਂ ਆਪਾਂ ਆਲੂ ਨੂੰ ਇਸ ਤਰ੍ਹਾਂ ਹੱਥ ਨਾਲ ਲਵਾਂਗੇ ਤੇ ਇਹਦਾ ਇੱਕ ਪੇੜਾ ਜਿਹਾ ਬਣਾਵਾਂਗੇ। ਛੋਟੇ ਵੱਡੇ ਤੁਸੀਂ ਆਪਣੀ ਮਰਜ਼ੀ ਨਾਲ ਬਣਾ ਸਕਦੇ ਹੋ। ਇਸ ਤਰ੍ਹਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਕਰ ਲੈਣਾ ਤੇ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਥੋੜੀ ਜਿਹੀ ਉਂਗਲ ਨਾਲ ਇਸ ਤਰ੍ਹਾਂ ਸੁਰਾਖ ਕਰ ਲੈਣਾ। ਇਹਦੇ ਵਿੱਚ ਆਪਾਂ ਹੁਣ ਮੋਜ਼ਰੇਲਾ ਚੀਜ਼ ਭਰਾਂਗੇ ਇਸ ਤਰ੍ਹਾਂ। ਬਹੁਤ ਹੀ ਟੇਸਟੀ ਤੇ ਬਹੁਤ ਹੀ ਸਵਾਦ ਬਣਦੀ ਹੈ ਇਹ ਚੀਜ਼। ਇਸ ਤਰ੍ਹਾਂ ਜਵਾਕ ਬਹੁਤ ਖੁਸ਼ ਹੋ ਕੇ ਖਾਂਦੇ ਆ। ਜਿਹੜੀਆਂ ਆਪਾਂ ਬਾਹਰੋਂ ਚੀਜ਼ਾਂ ਖਵਾਉਂਦੇ ਆ, ਉਹਦਾ ਤੇ ਇਹਦਾ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਵਾ। ਇਸ ਤਰ੍ਹਾਂ ਆਪਾਂ ਇਹਦਾ ਕਰ ਦੇਣਾ, ਬੰਦ ਕਰ ਦੇਣਾ ਇਹਨੂੰ। ਤੇ ਜਿਹੜੀ ਆਪਾਂ ਇਹ ਬ੍ਰੈਡ ਆ, ਇਹਨੂੰ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਐਂ ਕਰਾਂਗੇ, ਜਿਹੜੀ ਇਹਦੇ ਆਸੇ-ਪਾਸੇ ਸਾਰੇ ਲੱਗ ਜੇ। ਇਸ ਤਰ੍ਹਾਂ ਬਣਾ ਲੈਣਾ। ਆ ਦੇਖੋ ਕਿੰਨਾ ਵਧੀਆ ਬਣ ਗਿਆ। ਹੁਣ ਆਪਾਂ ਇਹਨੂੰ ਤੇਲ ਵਿੱਚ ਫਰਾਈ ਕਰਾਂਗੇ। ਤੇਲ ਆਪਣਾ ਗਰਮ ਆ, ਉਸੇ ਤੇਲ ਵਿੱਚ ਆਪਾਂ ਇਹਨੂੰ ਇਸ ਤਰ੍ਹਾਂ ਛੱਡ ਦੇਣਾ।
ਬਹੁਤ ਹੀ ਕੁਰਕਰਾ ਜਿਹਾ ਤੇ ਸਵਾਦ ਬਹੁਤ ਬਣਦਾ ਇਹ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਥੋੜਾ ਥੋੜਾ ਹਿਲਾਉਂਦੇ ਰਵਾਂਗੇ ਇਸ ਤਰ੍ਹਾਂ। ਦੇਖੋ ਕਿੰਨਾ ਵਧੀਆ ਲੱਗਦਾ, ਉੱਤੋਂ ਜਿਹੜੀ ਬ੍ਰੈਡ ਲੱਗੀ ਸੀ ਉਹ ਵੀ ਵਧੀਆ ਕ੍ਰਿਸਪੀ ਜੇ ਬਣ ਜਾਣਾ, ਇਹ ਬਹੁਤ ਟੇਸਟੀ ਬਣ ਜਾਣਾ। ਤੁਸੀਂ ਇਹਨੂੰ ਚਾਹ ਨਾਲ ਜਾਂ ਕੋਈ ਮਹਿਮਾਨ ਆਇਆ ਤਾਂ ਉਹਨੂੰ ਵੀ ਇਹ ਖਿਲਾਓਗੇ ਤਾਂ ਬਹੁਤ ਹੀ ਪਸੰਦ ਆਊਗੀ। ਨਿਊ ਚੀਜ਼ ਆ। ਇਹਨੂੰ ਪੋਟੈਟੋ ਬਾਲ ਕਹਿੰਦੇ ਆ ਤੇ ਆਪਾਂ ਇਹਨੂੰ ਆਲੂਆਂ ਦੀ ਗੇਂਦ ਵੀ ਕਹਿ ਸਕਦੇ ਆ, ਕਿਉਂਕਿ ਆਪਾਂ ਪਿਓਰ ਪੰਜਾਬੀ ਆ ਤੇ ਫਿਰ ਆਪਾਂ ਇਹਨੂੰ ਆਲੂਆਂ ਦੇ ਗੇਂਦ ਹੀ ਕਵਾਂਗੇ। ਹੁਣ ਇਹ ਚੰਗੀ ਤਰ੍ਹਾਂ ਰੜ ਚੁੱਕਿਆ, ਹੁਣ ਇਹਨੂੰ ਆਪਾਂ ਇਸ ਤਰ੍ਹਾਂ ਬਾਹਰ ਕੱਢ ਲਵਾਂਗੇ। ਇਸੇ ਤਰ੍ਹਾਂ ਆਪਾਂ ਹੋਰ ਬਣਾਉਂਦੇ ਜਾਵਾਂਗੇ। ਦੇਖੋ ਕਿੰਨਾ ਵਧੀਆ ਬਣ ਗਿਆ ਵਾ। ਜੇ ਇਹਨੂੰ ਆਪਾਂ ਹੁਣ ਚਮਚੇ ਨਾਲ ਇਸ ਤਰ੍ਹਾਂ ਕਰਾਂਗੇ, ਆਹ ਦੇਖੋ ਕਿੰਨਾ ਵਧੀਆ ਇਹਦਾ। ਇਹਨੂੰ ਵੀ ਆਪਾਂ ਇੱਥੇ ਇਸ ਤਰ੍ਹਾਂ ਕੱਢ ਕੱਢ ਕੇ ਰੱਖਾਂਗੇ। ਆਪਾਂ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਬਣਾ ਲਈਆਂ, ਜਿਵੇਂ ਇਹ ਤਾਂ ਇੱਕ ਟਿੱਕੀ ਬਣ ਗਈ, ਇਹ ਆਪਾਂ ਊਂ ਬੋਲ ਬਣਾ ਲਈ ਵੀ ਸੋਹਣੀ ਲੱਗਦੀ ਆ ਹਨਾ, ਵੇਖਣ ਨੂੰ ਵੀ ਸੋਹਣੀ ਲੱਗਦੀ ਤੇ ਖਾਣ 'ਚ ਤਾਂ ਸਵਾਦ ਹੈਗੀ ਹੈਗੀ ਆ, ਤੇ ਪਕੌੜੇ ਬਣਾ ਲਏ। ਜਿਹੜੀ ਇਹ ਚੀਜ਼ ਬਣਾਈ ਆਪਾਂ ਟਿੱਕੀ, ਇਹ ਦੇਖੋ ਕਿੰਨੀ ਵਧੀਆ। ਇਸ ਤਰ੍ਹਾਂ ਜਦੋਂ ਤੁਸੀਂ ਖੋਲੋਗੇ ਤਾਂ ਦੇਖੋ ਕਿੰਨੀ ਵਧੀਆ ਲੱਗਦੀ ਹੈ। ਇਹਨੂੰ ਸੌਸ ਨਾਲ ਖਾਵਾਂਗੇ ਤਾਂ ਆਪਾਂ ਬਹੁਤ ਟੇਸਟੀ ਲੱਗੂਗੀ। ਤੇ ਇਹਦੇ ਵਿੱਚ ਵੀ ਆਪਾਂ ਦੇਖੋ ਬਹੁਤ ਕ੍ਰਿਸਪੀ ਜੀ ਬਣੀ ਹੈ ਇਹ ਚੀਜ਼ ਤੇ ਬਹੁਤ ਸੌਫਟ ਜੀ ਤੇ ਪੋਲਿਆ ਜਿਹਾ ਬਣ ਗਿਆ। ਤੋੜਨ ਨੂੰ ਤਾਂ ਨਹੀਂ ਸੀ ਐਂ ਜੀ ਕਰਦਾਗਾ, ਜੀ ਕਰਦਾ ਇਦਾਂ ਹੀ ਖਾ ਜਾਈਏ। ਤੇ ਇਹ ਇਸ ਤਰ੍ਹਾਂ ਆਪਾਂ ਘਰੇ ਆਪਦੇ ਵਧੀਆ ਢੰਗ ਨਾਲ ਸਾਫ਼ ਸੁਥਰੇ ਤੇਲ ਵਿੱਚ ਬਣਾ ਸਕਦੇ ਹਾਂ, ਅਲੱਗ-ਅਲੱਗ ਆਈਟਮਾਂ ਬਣਾ ਸਕਦੇ ਹਾਂ। ਜਿਵੇਂ ਆਪਾਂ ਹੁਣ ਇਹਨੂੰ ਵੇਸਣ ਵਿੱਚ ਕੀਤਾ ਵਾ ਤੇ ਉਹ ਆਪਾਂ ਵੇਸਣ ਤੋਂ ਬਿਨਾਂ ਜਿਹੜੀ ਬ੍ਰੈਡ ਦੀ ਸਾਈਡ ਤੋਂ ਲੱਥੇ ਸੀਗੇ, ਆਪਾਂ ਉਹਨਾਂ ਨੂੰ ਧੁੱਪੇ ਸੁਕਾ ਕੇ ਵੀ ਉਸ ਤਰ੍ਹਾਂ ਬਣਾ ਸਕਦੇ ਹਾਂ। ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਆਲੂ ਦੀ ਐਟਮ ਤੋਂ ਹੀ ਤਿੰਨ ਚੀਜ਼ਾਂ ਬਣਾ ਲਈਆਂ ਤੇ ਘਰੇ ਆਪਾਂ ਬਹੁਤ ਆਸਾਨੀ ਨਾਲ ਬਣਾ ਸਕਦੇ ਹਾਂ। ਇਸ ਕਰਕੇ ਤੁਸੀਂ ਬਾਜ਼ਾਰ ਦੀਆਂ ਚੀਜ਼ਾਂ ਤੋਂ ਗੁਰੇਜ਼ ਕਰਿਆ ਕਰੋ ਤੇ ਕੋਸ਼ਿਸ਼ ਕਰਿਆ ਕਰੋ ਵੀ ਘਰੇ ਬਣਾ ਕੇ ਬੱਚਿਆਂ ਨੂੰ ਖਿਲਾਓ ਤੇ ਆਪ ਖਾਓ। ਜੇ ਅੱਜ ਦੀ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ। ਕਮੈਂਟਾਂ ਵਿੱਚ ਦੱਸਿਆ ਕਰੋ ਵੀ ਕਿਵੇਂ ਦੀ ਲੱਗੀ ਅੱਜ ਦੀ ਰੈਸਪੀ। ਮਿਲਦੇ ਹਾਂ ਅਗਲੀ ਰੈਸਪੀ ਲੈ ਕੇ ਜਲਦ ਹੀ ਤੁਹਾਡੇ ਨਾਲ। ਸਤਿ ਸ੍ਰੀ ਅਕਾਲ।